Power Media Punjab channel ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਨਸ਼ੇ ਦੇ ਇੱਕ ਵੱਡੇ ਨੈਟਵਰਕ ਦਾ ਪਰਦਾਫਾਸ਼ ਕਰਦੇ ਹੋਏ ਨਸ਼ੇ ਦੀ ਭਾਰੀ ਖੇਪ ਸਮੇਤ ਤਿੰਨ ਕਥਿਤ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੇ ਨਾਲ ਹੀ ਪੁਲਿਸ ਵੱਲੋਂ ਉਕਤ ਮੁਲਜ਼ਮਾਂ ਦੇ ਕੋਲੋਂ ਇੱਕ ਕਾਰ ਅਤੇ ਕੰਪਿਊਟਰ ਕੰਡਾ ਵੀ ਬਰਾਮਦ ਕੀਤਾ ਗਿਆ। ਉਕਤ ਬਰਾਮਦਗੀ ਦੇ ਆਧਾਰ ਦੇ ਉੱਤੇ ਪੁਲਿਸ ਵੱਲੋਂ ਕਥਿਤ ਮੁਲਜ਼ਮਾਂ ਦੇ ਖਿਲਾਫ ਥਾਣਾ ਜੰਡਿਆਲਾ ਗੁਰੂ ਦੇ ਵਿੱਚ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਦੇਖੋ ਜੰਡਿਆਲਾ ਤੋਂ ਸਾਡੇ ਪੱਤਰਕਾਰ ਨਰਿੰਦਰ ਕੁਮਾਰ ਦੇ ਨਾਲ ਜਗੀਰ ਮੰਡ ਦੀ ਖਾਸ ਰਿਪੋਰਟ।
ਅੱਜ ਤੁਹਾਨੂੰ ਅਸੀਂ ਇਸ ਕਰਕੇ ਦੱਸਿਆ ਵੀ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਅ, ਸਰਦਾਰ ਸਤਿੰਦਰਪਾਲ ਸਿੰਘ ਆਈਪੀਐਸ ਸੀਨੀਅਰ ਪੁਲਿਸ ਕਪਤਾਨ ਅੰਮ੍ਰਿਤਸਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਵਿੱਚ ਅਸੀਂ ਇੱਥੇ ਜੰਡਿਆਲਾ ਸ਼ੇਖੂਪੁਰ ਮੁਹੱਲੇ ਦੇ ਵਿੱਚੋਂ ਇੱਕ ਕਿਲੋ ਹੀਰੋਇਨ ਬਰਾਮਦ ਕੀਤੀ ਆ, ਜਿਹਦੇ ਵਿੱਚ ਤਿੰਨ ਬੰਦੇ ਅਸੀਂ ਰਾਉਂਡ ਅਪ ਕੀਤੇ ਆ। ਇੱਕ ਜਗਜੀਤ ਸਿੰਘ ਹੈਗਾ ਜੱਗਾ ਸਾਨੂੰ ਦਿਲਬਾਗ ਸਿੰਘ ਤਰਸਿੱਕੇ ਏਰੀਏ ਦਾ, ਇੱਕ ਆਕਾਸ਼ ਹੈਗਾ ਤੇ ਇੱਕ ਸੰਦੀਪ ਸਿੰਘ ਤਲਵੰਡੀ ਨਾਹਰ ਦਾ। ਇਹਨਾਂ ਤਿੰਨਾਂ ਦੇ ਕੋਲੋਂ ਅਸੀਂ ਟੋਟਲ ਇੱਕ ਕਿਲੋ ਹੀਰੋਇਨ ਬਰਾਮਦ ਕੀਤੀ ਆ, ਜਿਹੜੇ ਇੱਥੇ ਸਪਲਾਈ ਕਰਨ ਆਏ ਸੀ, ਤੇ ਨਾਲ ਇੱਕ ਵਰਨਾ ਗੱਡੀ ਬਰਾਮਦ ਕੀਤੀ।
ਕੋਈ ਹਥਿਆਰ ਵਗੈਰਾ ਵੀ?
ਹਾਂਜੀ, ਨਹੀਂ, ਹਥਿਆਰ ਕੋਈ ਨਹੀਂਗਾ। ਤੇ ਇਹ ਸਾਡੀ ਸਾਰੀ ਟੀਮ ਜਿਹੜੀ ਜੰਡਿਆਲੇ ਦੀ ਐਸਐਚਓ ਸਾਹਿਬ ਤੇ ਸਰਦਾਰ ਸੁਖਦੇਵ ਸਿੰਘ ਸਬ ਇੰਸਪੈਕਟਰ ਦੀ ਮਿਹਨਤ ਸਦਕਾ ਇਹ ਅਸੀਂ ਸਾਰੀ ਕਾਮਯਾਬੀ ਕੀਤੀ।
ਕੋਈ ਡਰੱਗ ਮਨੀ?
ਡਰੱਗ ਮਨੀ ਪੰਜ ਹਜ਼ਾਰ ਰੁਪਈਆ ਇਹਨਾਂ ਦੇ ਕੋਲੋਂ ਮਿਲੀ ਆ। ਅਜੇ ਉਹ ਬੰਦਾ ਜਿਹੜਾ ਅਗਲਾ ਸੀ ਉਹਨੂੰ ਇਹਨਾਂ ਨੇ ਦੇਣੀ ਸੀ, ਪਰ ਉਹ ਉਹ ਤੋਂ ਪਹਿਲਾਂ ਹੀ ਇਹ ਸਾਡੇ ਹੱਥ ਚੜ੍ਹ ਗਏ।
ਇਸ ਤੋਂ ਪਹਿਲਾਂ ਇਹਨਾਂ ਦਾ ਮਾਮਲਾ ਦਰਜ ਹੈਗਾ?
ਇਹਨਾਂ ਦੇ ਉੱਤੇ ਪਹਿਲਾਂ ਵੀ ਕਾਫੀ ਪਰਚੇ ਹੈਗੇ ਆ, ਪਹਿਲੇ ਪਰਚੇ ਦਰਜ ਹੈਗੇ ਆ।
ਹੈਗੇ ਆ। ਇਹਦੇ ਸਾਰੇ ਦੋ ਦੋ ਮੁਕੱਦਮੇ ਪਹਿਲਾਂ ਦਰਜ ਹੈਗੇ ਆ।
ਤੇ ਕਿੱਥੋਂ ਮਾਲ ਲੈ ਕੇ ਆਉਂਦੇ, ਇਹ ਪਤਾ ਲੱਗਾ ਕੋਈ?
ਇਹ ਸਾਡੀ ਅਜੇ ਇਨਵੈਸਟੀਗੇਸ਼ਨ ਦਾ ਹੀ ਵਿਸ਼ਾ ਹੈਗਾ, ਉਹ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ, ਲੇਕਿਨ ਤਫਤੀਸ਼ ਚੱਲਦੀ ਆ, ਅਗਲਾ ਪਿਛਲਾ ਅਸੀਂ ਸਾਰਾ ਹੀ ਉਹ ਕਲੀਅਰ ਕਰਾਂਗੇ।
ਸਰ, ਜਿਹੜੀ ਵਰਨਾ ਗੱਡੀ ਦਾ ਨੰਬਰ ਕੀ ਹੈ?
ਵਰਨਾ ਗੱਡੀ ਦਾ ਨੰਬਰ ਹੈਗਾ ਜੀ D L four C A Q ਛਿਆਨਵੇਂ ਇਕੱਤੀ।
ਨਸ਼ਾ ਕਾਫੀ ਫੜਿਆ ਜਾਂਦਾ ਪੁਲਿਸ ਵਾਲਾ, ਪਰ ਨਸ਼ਾ ਖਤਮ ਕਿਉਂ ਨਹੀਂ ਹੋ ਰਿਹਾ, ਕੀ ਕਾਰਨ ਕੀ ਹੈ?
ਦੇਖੋ, ਇਹ ਤਾਂ ਜਿਹੜੇ ਲੋਕ ਹੈਗੇ ਆ ਈਜੀ ਮਨੀ ਕਰਕੇ ਜਾਂ ਜਿੰਨੇ ਵੀ ਇਹ ਬੰਦੇ ਹੈਗੇ ਇਸ ਧੰਦੇ 'ਚ ਪਏ ਆ, ਲੇਕਿਨ ਅਸੀਂ ਵੀ ਪੂਰੇ ਮੁਸਤੈਦ ਹੈਗੇ ਆ। ਸਾਡੀ ਫੋਰਸ ਜਿਹੜੀ ਆ ਜੰਡਿਆਲੇ ਦਾ, ਅਸੀਂ ਸਾਰਾ ਇਹ ਤਹੱਈਆ ਕੀਤਾ ਵੀ ਇੱਥੋਂ ਅਸੀਂ ਨਸ਼ਾ ਖਤਮ ਕਰਾਂਗੇ। ਤੇ ਸਾਡੀ ਤਾਂ ਲੋਕਾਂ ਨੂੰ ਵੀ ਇਹੀ ਅਪੀਲ ਹੈਗੀ ਆ ਵੀ ਤੁਸੀਂ ਵੱਧ ਚੜ੍ਹ ਕੇ ਸਾਨੂੰ ਇਨਫੋਰਮੇਸ਼ਨ ਦਿਓ। ਇਹ ਦੇਖੋ, ਸਾਡੀ ਆਪਣੀ ਇਨਫੋਰਮੇਸ਼ਨ ਦੇ ਉੱਤੇ ਹੀ ਐਸਐਚਓ ਸਾਹਿਬ ਤੇ ਇਹਨਾਂ ਦੀ ਟੀਮ ਦੀ ਇਨਫੋਰਮੇਸ਼ਨ ਦੇ ਉੱਤੇ ਹੀ ਇਹ ਸਾਰਾ ਕੰਮ ਹੋਇਆ। ਤੇ ਬਜਾਏ ਕਿ ਸਾਨੂੰ ਲੋਕਾਂ ਨੂੰ ਸਾਥ ਦੇਣਾ ਚਾਹੀਦਾ, ਫੇਰ ਹੀ ਆ ਲੋਕ ਸਾਥ ਦੇਣਗੇ ਤਾਂ ਫਿਰ ਇਹ ਨਸ਼ੇ ਦੇ ਬਿਲਕੁਲ ਅਸੀਂ ਖਤਮ ਖਾਤਮਾ ਕਰ ਸਕਦੇ ਹਾਂ।
ਜਿਹੜਾ ਸ਼ੇਖੂਪੁਰਾ ਵਾਲਾ ਕਹਿੰਦਾ ਕਿਤੇ ਹੱਬ ਆ ਜੀ ਨਸ਼ੇ ਦੀ।
ਜੀ ਦੇਖੋ, ਹੁਣ ਸਾਡੀ ਸਾਰਿਆਂ ਦੀ ਨਵੀਂ ਪੋਸਟਿੰਗ ਆ, ਅਗਰ ਹੱਬ ਆ ਤੇ ਤੁਸੀਂ ਇਹ ਦੇਖੋ ਵੀ ਸਾਡਾ ਰੋਜ਼ ਇੱਕ ਅੱਧਾ ਪਰਚਾ ਹੁੰਦਾ। ਹੁਣ ਇਹ ਤੋਂ ਅਲਾਵਾ ਅਸੀਂ ਸ਼ਰਾਬ ਦੇ ਵੀ ਤਿੰਨ ਪਰਚੇ ਕੱਲ੍ਹ ਦਰਜ ਕੀਤੇ ਆ, ਉਹਦੇ 'ਚ ਵੀ ਸਾਡੀ ਰਿਕਵਰੀ ਹੋਈ ਆ। ਤੇ ਮੇਰੀ ਤਾਂ ਇਹੀ ਅਪੀਲ ਆ ਸਾਰੇ ਜਿੰਨੇ ਵੀ ਸ਼ੇਖੂਪੁਰ ਮੁਹੱਲੇ ਵਾਲਿਆਂ ਨੂੰ ਵੀ, ਵੀ ਕੋਈ ਬੰਦਾ ਵੀ ਕੋਈ ਇਨਫੋਰਮੇਸ਼ਨ ਦੇਣ ਨੂੰ ਤਿਆਰ ਨਹੀਂ ਹੁੰਦਾ, ਕੋਈ ਅੱਗੇ ਨਹੀਂ ਆਉਂਦਾ, ਲੇਕਿਨ ਚਲੋ ਜੋ ਹੈਗਾ ਹਾਲਾਤ ਦੇ ਹਿਸਾਬ ਦੇ ਨਾਲ ਪੁਲਿਸ ਚੌਵੀ ਘੰਟੇ ਤਿਆਰ ਆ। ਅਸੀਂ ਹਰ ਟਾਈਮ ਉੱਥੇ ਸਾਡੀ ਨਿਗਾਹ ਆ ਤੇ ਉਹਦਾ ਹੀ ਸਾਡਾ ਨਤੀਜਾ ਦੇਖੋ ਇੱਕ ਕਿੱਲੋ ਜਿਹੜੀ ਬਰਾਮਦਗੀ ਹੋਈ ਹੈ।
ਜਿਹੜੇ ਪਹਿਲੇ ਪਰਚੇ, ਉਹ ਵੀ ਨਸ਼ਿਆਂ ਦੇ ਪਰਚੇ ਇਹਨਾਂ ਦੇ ਜਾਂ ਕੋਈ ਹੋਰ ਜੁਰਮ ਦੇ?
ਇਹ ਉਹਦੇ ਵੀ, ਹਾਂਜੀ, ਨਸ਼ੇ ਦੇ ਹੀ ਆ ਉਹ ਵੀ ਇਹਨਾਂ ਦੇ ਉੱਤੇ, ਹਾਂਜੀ।
ਹਾਂਜੀ। ਠੀਕ ਹੈ।